ਹਰ ਗੁਰੂ ਘਰ ਚੋਂ ਮਿਲੇ ਬੂਟਿਆਂ ਦਾ ਪ੍ਰਸ਼ਾਦ।
ਇਹ ਜਿਆਨ ਦੇ ਵਿੱਚ ਗੁਰੂ ਸਥਾਨ ਦੇ ਵਿੱਚ ਨਰਸਰੀ ਜਿਹੜੀ ਹੈ ਪਲਾਂਟੇਸ਼ਨ ਵਾਸਤੇ ਕਿ ਆਈਆਂ ਸੰਗਤਾਂ ਨੂੰ ਬੂਟੇ ਦਿੱਤੇ ਜਾਣ, ਉਹ ਘਰਾਂ 'ਚ ਲਾਉਣ, ਉਹ ਪਿੰਡਾਂ 'ਚ ਲਾਉਣ, ਸੱਥਾਂ 'ਚ ਲਾਉਣ, ਖੇਤਾਂ 'ਚ ਲਾਉਣ ਤੇ ਪੰਜਾਬ ਹਰਿਆ ਭਰਿਆ ਹੋਵੇ।
ਧਾਰਮਿਕ ਅਸਥਾਨਾਂ ਤੋਂ ਸ਼ੁਰੂ ਹੋਈਆਂ ਲਹਿਰਾਂ ਦਿਖਾਉਂਦੀਆਂ ਨੇ ਵੱਡਾ ਅਸਰ।
ਸੀਚੇਵਾਲ ਜਿਨ੍ਹਾਂ ਦੀ ਰਹਿਨੁਮਾਈ ਹੇਠ ਜੋ ਨਰਸਰੀ ਦੀ ਸੇਵਾ ਅਸੀਂ ਸ਼ੁਰੂ ਕਰ ਰਹੇ ਹਾਂ, ਪੰਦਰਾਂ ਤਰੀਕ ਪੰਦਰਾਂ ਦਸੰਬਰ ਨੂੰ ਜੋ ਸਾਡੇ ਗੁਰੂ ਸੰਤ ਬਾਬਾ ਬਲਵੀਰ ਸਿੰਘ ਰੱਬ ਜੀ, ਉਹਨਾਂ ਦੇ ਨਾਂ ਤੇ ਇਹ ਨਰਸਰੀ ਪੰਦਰਾਂ ਦਸੰਬਰ ਨੂੰ ਨਰਸਰੀ ਦਾ ਉਦਘਾਟਨ ਜਿਹੜਾ ਉਹ ਕੀਤਾ ਜਾਵੇਗਾ।
ਪੰਦਰਾਂ ਦਸੰਬਰ ਨੂੰ ਨਰਸਰੀ ਦਾ ਕੀਤਾ ਜਾਵੇਗਾ ਉਦਘਾਟਨ।
ਸਾਖਸ਼ਾਤ ਦੇਵਤਿਆਂ ਦੇ ਦਰਸ਼ਨ ਕਰਨੇ ਹੋਣ ਤੇ ਉਹ ਦਰਖਤ ਆ, ਉਹ ਪਾਣੀ ਹੈ ਜਿਹਨੂੰ ਬਾਣੀ 'ਚ ਕਿਹਾ ਅੰਨ ਦੇਵਤਾ ਪਾਣੀ ਦੇਵਤਾ ਵਸੰਤਰ ਦੇਵਤਾ ਲੂਣ ਪੰਜਵਾਂ ਪਾਇਆ ਕਿਰਤ ਤਾਂ ਹੋਵਾ ਪਾਕ ਪਵਿੱਤ। ਬਾਬੇ ਨਾਨਕ ਦੇ ਬਚਨਾਂ ਦਾ ਸਤਿਕਾਰ ਕਰਦੇ ਹੋਏ ਸਾਨੂੰ ਹਵਾ ਪਾਣੀ ਧਰਤੀ ਨੂੰ ਬਚਾਉਣ ਦੀ ਬਹੁਤ ਵੱਡੀ ਲੋੜ ਹੈ।
ਉਦਘਾਟਨ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੀ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਸਭਾ ਮੈਂਬਰ ਤੇ ਵਾਤਾਵਰਣੀ ਪ੍ਰੇਮੀ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਪੰਜਾਬ ਦੇ ਸਾਰੇ ਧਾਰਮਿਕ ਅਸਥਾਨਾਂ ਦੇ ਆਗੂਆਂ ਨੂੰ ਸੱਦਾ ਦਿੰਦਿਆਂ ਕਿਹਾ ਕਿ ਉਹ ਆਪੋ ਆਪਣੇ ਅਸਥਾਨਾਂ ਤੋਂ ਬੂਟਿਆਂ ਦਾ ਪ੍ਰਸ਼ਾਦ ਵੱਡੇ ਪੱਧਰ ਤੇ ਵੰਡਣ ਤਾਂ ਜੋ ਗਲੋਬਲ ਵਾਰਮਿੰਗ ਦੀ ਚੁਣੌਤੀ ਨੂੰ ਟੱਕਰ ਦਿੱਤੀ ਜਾ ਸਕੇ। ਉਹ ਅੱਜ ਇੱਥੇ ਨਿਰਮਲ ਕੁਟੀਆ ਸੰਤ ਬਾਬਾ ਹਰਨਾਮ ਸਿੰਘ ਪਿੰਡ ਜਿਆਨ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੰਦਰਾਂ ਦਸੰਬਰ ਨੂੰ ਸ਼ੁਰੂ ਕੀਤੀ ਜਾਣ ਵਾਲੀ ਨਰਸਰੀ ਬਾਰੇ ਗੱਲਬਾਤ ਕਰ ਰਹੇ ਨੇ। ਸੰਤ ਸੀਚੇਵਾਲ ਨੇ ਦੱਸਿਆ ਕਿ ਜਿਆਨ ਵਿਖੇ ਸੰਤ ਬਲਵੀਰ ਸਿੰਘ ਰੱਬ ਜੀ ਬਹੁਤ ਹੀ ਪਿਆਰੀ ਰੂਹ ਸਨ। ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਡੇਰੇ ਦੇ ਮੁੱਖ ਸੇਵਾਦਾਰ ਸੰਤ ਬਲਰਾਜ ਸਿੰਘ ਤੇ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਨਰਸਰੀ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਧਾਰਮਿਕ ਅਸਥਾਨਾਂ ਤੋਂ ਸ਼ੁਰੂ ਕੀਤੀਆਂ ਬੜੀਆਂ ਅਸਰਦਾਰ ਹੁੰਦੀਆਂ ਨੇ ਤੇ ਖਾਸ ਕਰਕੇ ਬੂਟਿਆਂ ਦਾ ਪ੍ਰਸ਼ਾਦ ਮਿਲਣ ਨਾਲ ਸੰਗਤਾਂ ਉਹਨਾਂ ਬੂਟਿਆਂ ਨੂੰ ਸ਼ਰਧਾ ਸਤਿਕਾਰ ਨਾਲ ਲਗਾਉਂਦੀਆਂ ਤੇ ਪਾਲਦੀਆਂ ਨੇ। ਇਹੀ ਕਹਿਣਾ ਹੈ ਧਾਰਮਿਕ ਅਸਥਾਨਾਂ ਤੋਂ ਲੋਕ ਭਲਾਈ ਦੇ ਕੀਤੇ ਜਾਣ ਵਾਲੇ ਕੰਮਾਂ ਨੂੰ ਹਮੇਸ਼ਾ ਹੀ ਭਰਵਾਂ ਹੁੰਗਾਰਾ ਮਿਲਦਾ ਆ ਰਿਹਾ ਹੈ। ਸੰਤ ਸੀਚੇਵਾਲ ਨੇ ਦੱਸਿਆ ਕਿ ਸੰਤ ਬਲਵੀਰ ਸਿੰਘ ਰੱਬ ਜੀ ਉਹਨਾਂ ਨਾਲ ਨਰਸਰੀ ਬਣਾਉਣ ਬਾਰੇ ਅਕਸਰ ਹੀ ਗੱਲ ਕਰਿਆ ਕਰਦੇ ਸਨ ਤੇ ਉਹਨਾਂ ਦਾ ਇਹ ਸੁਪਨਾ ਸੀ ਕਿ ਕੰਢੀ ਇਲਾਕੇ ਦਾ ਚੱਪਾ ਚੱਪਾ ਰੁੱਖਾਂ ਨਾਲ ਭਰਿਆ ਹੋਵੇ। ਇਸ ਮੌਕੇ ਡੇਰਾ ਜਿਆਨ ਦੇ ਮੌਜੂਦਾ ਮੁੱਖ ਸੇਵਾਦਾਰ ਸੰਤ ਬਲਰਾਜ ਸਿੰਘ ਨੇ ਕਿਹਾ ਕਿ ਨਰਸਰੀ ਬਣਾਉਣ ਦਾ ਇਹ ਸੁਪਨਾ ਰੱਬ ਜੀ ਨੇ ਦੇਖਿਆ ਸੀ, ਉਸ ਨੂੰ ਪੰਦਰਾਂ ਦਸੰਬਰ ਵਾਲੇ ਦਿਨ ਅਮਲੀ ਜਾਮਾ ਪਹਿਨਾਇਆ ਗਿਆ। ਉਨ੍ਹਾਂ ਦੱਸਿਆ ਕਿ ਇਸ ਕੰਮ ਦੀ ਅਗਵਾਈ ਵਿਸ਼ਵ ਪ੍ਰਸਿੱਧ ਵਾਤਾਵਰਣੀ ਪ੍ਰੇਮੀ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਕਰਨਗੇ। ਉਨ੍ਹਾਂ ਕਿਹਾ ਕਿ ਨਰਸਰੀ ਬਣਾਉਣ ਵਾਲੇ ਅਤੇ ਬੂਟਿਆਂ ਦੀ ਸਾਂਭ ਸੰਭਾਲ ਕਰਨ ਦੀ ਸਿਖਲਾਈ ਸੀਚੇਵਾਲ ਦੀਆਂ ਨਰਸਰੀਆਂ ਤੋਂ ਲਈ ਗਈ ਹੈ। ਉਨ੍ਹਾਂ ਦੱਸਿਆ ਕਿ ਵੱਖ-ਵੱਖ ਕਿਸਮ ਦੇ ਵਿਰਾਸਤੀ ਬੂਟਿਆਂ ਨੂੰ ਲਗਾਉਣ ਨੂੰ ਤਰਜੀਹ ਦਿੱਤੀ ਜਾਵੇਗੀ ਤੇ ਨਾਲ ਹੀ ਮੈਡੀਸਨਲ ਪਲਾਂਟ ਵੀ ਦਿੱਤੇ ਜਾਣਗੇ।
ਇਹ ਜਿਆਣ ਦੇ ਵਿੱਚ ਗੁਰੂ ਸਥਾਨ ਦੇ ਵਿੱਚ ਨਰਸਰੀ ਜਿਹੜੀ ਹੈ ਪਲਾਂਟੇਸ਼ਨ ਵਾਸਤੇ ਕਿ ਆਈਆਂ ਸੰਗਤਾਂ ਨੂੰ ਬੂਟੇ ਦਿੱਤੇ ਜਾਣ, ਉਹ ਘਰਾਂ 'ਚ ਲਾਉਣ, ਉਹ ਪਿੰਡਾਂ 'ਚ ਲਾਉਣ, ਸੱਥਾਂ 'ਚ ਲਾਉਣ, ਖੇਤਾਂ 'ਚ ਲਾਉਣ ਤੇ ਪੰਜਾਬ ਹਰਿਆ ਭਰਿਆ ਹੋਵੇ। ਸੋ ਇਹਦੀ ਅਸੀਂ ਜਿੱਥੇ ਵਧਾਈ ਦਿੰਦੇ ਹਾਂ, ਉੱਥੇ ਸ਼ੁਭ ਕਾਮਨਾਵਾਂ ਦੀ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਇਸ ਕਾਰਜ ਦੇ ਵਿੱਚ ਸਕਸੈਸਫੁਲ ਕਰਨ। ਸੋ ਇਹ ਸਾਨੂੰ ਅੱਜ ਸਾਰੇ ਹਰ ਥਾਂ ਲੋੜ ਆ ਬੂਟਿਆਂ ਦਾ ਪ੍ਰਸਾਦ ਦੇ ਰੂਪ ਦੇ ਵਿੱਚ ਜਦੋਂ ਅਸੀਂ ਗੁਰੂ ਘਰ ਤੋਂ ਲੈ ਕੇ ਜਾਂਦੇ ਹਾਂ ਤੇ ਉਹਨਾਂ ਨੂੰ ਅਸੀਂ ਸਤਿਕਾਰ ਦੇ ਨਾਲ ਪਾਲਦੇ ਵੀ ਹਾਂ, ਸੰਭਾਲਦੇ ਵੀ ਹਾਂ, ਉਹਨਾਂ ਦੀ ਦੇਖ ਰੇਖ ਵੀ ਕਰਦੇ ਹਾਂ।
ਹੂੰ।
ਤੇ ਜਦੋਂ ਗੁਰੂ ਘਰ ਚੋਂ ਲਹਿਰ ਤੁਰਦੀ ਹੈ, ਉਹ ਅੱਗੇ ਬਹੁਤ ਵੱਧਦੀ ਆ, ਕਿਉਂਕਿ ਸਾਡਾ ਤਜਰਬਾ ਅਸੀਂ ਲਗਾਤਾਰ ਕਰੋੜਾਂ ਬੂਟੇ ਜਿਹੜੇ ਹੈਗੇ ਆ ਸੀਚੇਵਾਲ ਨਰਸਰੀ, ਦੋ ਨਰਸਰੀਆਂ ਚੱਲਦੀਆਂ, ਉੱਥੋਂ ਵੰਡ ਰਹੇ ਆ। ਤੇ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਤੇ ਅਸੀਂ ਇਹਦੀ ਜਿਹੜੀ ਹੈ ਵਧਾਈਆਂ ਦਿੰਦੇ ਹਾਂ, ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਸਾਰੀ ਸੰਗਤ ਸਹਿਯੋਗ ਕਰੂਗੀ ਤੇ ਨਰਸਰੀ ਜਿਹੜੀ ਹੈਗੀ ਆ ਲੋਕਾਂ ਦੇ ਵਿੱਚ ਹਰਿਆਲੀ ਤੇ ਖੁਸ਼ਹਾਲੀ ਦਾ ਸੁਨੇਹਾ ਬਣੂਗੀ।
ਬਾਬਾ ਜੀ, ਕਿਉਂ ਇੰਨੀ ਜ਼ਰੂਰਤ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਹਰ ਜਗ੍ਹਾ ਜਿਹੜੀਆਂ ਨਰਸਰੀਆਂ?
ਕਿਉਂਕਿ ਦੇਖ ਰਹੇ ਹਾਂ ਕਿ ਹਵਾ ਦਾ ਜੋ ਹਾਲ ਆ, ਕਿਉਂਕਿ ਸਭ ਤੋਂ ਜ਼ਿਆਦਾ ਪ੍ਰਦੂਸ਼ਣ ਜਿਹੜਾ ਖਤਰਨਾਕ ਆ ਉਹ ਹਵਾ ਦਾ ਬਣਿਆ ਹੋਇਆ।
ਹੂੰ।
ਪਾਣੀ ਤਾਂ ਅਸੀਂ ਕਿਸੇ ਜਿਹੜਾ ਹੈ ਇਕੋ ਗਾਰਡ ਦਾ ਜਾਂ ਕੋਈ ਉਹਨਾਂ ਨੂੰ ਟਰੀਟ ਕਰ ਲਾਂਗੇ, ਹਵਾ ਕਿੱਥੋਂ ਲਵਾਂਗੇ? ਅਜੇ ਜਿਸ ਤਰ੍ਹਾਂ ਦੀ ਹਵਾ ਦਾ ਪ੍ਰਦੂਸ਼ਣ ਆ ਤੇ ਉਹ ਦਰਖਤ ਹੀ ਆ ਜਿਹੜੇ ਸਾਨੂੰ ਕਾਰਬਨ ਡਾਈਆਕਸਾਈਡ ਨੂੰ ਲੈ ਕੇ ਆਕਸੀਜਨ ਛੱਡਦੇ ਆ, ਦਰਖਤ ਹੀ ਆ ਜਿਹੜੇ ਸਾਨੂੰ ਫੁੱਲ ਦਿੰਦੇ ਆ, ਫਲ ਦਿੰਦੇ ਆ, ਜਿਹੜੇ ਦਵਾਈਆਂ ਮੈਡੀਸਨ ਦਿੰਦੇ ਆ, ਫਿਰ ਜਾਨਵਰਾਂ ਦੇ ਰਹਿਣ ਵਾਸਤੇ ਇਹ ਕਲੋਨੀਆਂ ਉਹਨਾਂ ਦੀਆਂ ਬਣਦੇ ਆ, ਆਸਰਾ ਬਣਦੇ ਆ। ਤੇ ਬਚਪਨ ਤੋਂ ਲੈ ਕੇ ਅੰਤਮ ਸੰਸਕਾਰ ਤੱਕ ਲੱਕੜ ਦੀ ਲੋੜ ਆ। ਅਸਲ ਜੇ ਧਰਤੀ ਦੇ ਉੱਤੇ ਸਾਖਸ਼ਾਤ ਦੇਵਤਿਆਂ ਦੇ ਦਰਸ਼ਨ ਕਰਨੇ ਹੋਣ ਤੇ ਉਹ ਦਰਖਤ ਆ, ਉਹ ਪਾਣੀ ਹੈ ਜਿਹਨੂੰ ਬਾਣੀ 'ਚ ਕਿਹਾ ਅੰਨ ਦੇਵਤਾ, ਪਾਣੀ ਦੇਵਤਾ, ਵਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਕਿਰਤ ਤਾ ਹੋਵਾ ਪਾਕ ਪਵਿੱਤ। ਬਾਬੇ ਨਾਨਕ ਦੇ ਬਚਨਾਂ ਦਾ ਸਤਿਕਾਰ ਕਰਦੇ ਹੋਏ ਸਾਨੂੰ ਹਵਾ, ਪਾਣੀ, ਧਰਤੀ ਨੂੰ ਬਚਾਉਣ ਦੀ ਬਹੁਤ ਵੱਡੀ ਲੋੜ ਹੈ।
ਪੰਜਾਬ ਦੇ ਲੋਕਾਂ ਨੂੰ ਕੋਈ ਉਦੇਸ਼ ਦੇਣਾ ਚਾਹੁੰਦੇ ਹੋ ਕਿ ਹਰ ਅ, ਜਗ੍ਹਾ ਜਿਹੜੀਆਂ ਅਜਿਹੀਆਂ ਨਰਸਰੀਆਂ ਖੁੱਲ੍ਹਣੀਆਂ ਚਾਹੀਦੀਆਂ?
ਹਾਂ, ਜਿਹੜੀਆਂ ਨਰਸਰੀਆਂ ਪ੍ਰਾਈਵੇਟ ਤਾਂ ਹੈ ਹੀ, ਪਰ ਜਿਹੜੀ ਨਰਸਰੀ ਗੁਰੂ ਘਰ ਦੇ ਵਿੱਚ ਜੋ ਅਸੀਂ ਉੱਨੀ ਸੌ ਨੜਿਨਵੇਂ ਤੋਂ ਪਹਿਲਾਂ ਦੀ ਸ਼ੁਰੂਆਤ ਕੀਤੀ ਸੀ, ਉਹਨਾਂ ਦੇ ਰਿਜ਼ਲਟ ਅੱਜ ਤੁਸੀਂ ਸਾਡੇ ਇਲਾਕੇ ਦੇ ਵਿੱਚ ਹੀ ਨਹੀਂ ਦੂਰ ਦੂਰ ਤੱਕ ਦੇਖ ਸਕਦੇ ਹਾਂ ਕਿ ਜਿਹੜੇ ਬੂਟੇ ਵੰਡੇ ਆ, ਉਹਨਾਂ ਨੂੰ ਲੋਕਾਂ ਨੇ ਪਾਲਿਆ ਵੀ ਆ, ਸੰਭਾਲਿਆ ਵੀ ਆ ਤੇ ਜਿਹੜਾ ਹੈ ਉਹਦੇ ਨਾਲ ਹਰਿਆਲੀ ਵਧੀ ਹੈ।
ਜੀ।
ਤੇ ਇਸੇ ਤਰ੍ਹਾਂ ਹੀ ਜੇ ਹਰ ਗੁਰੂ ਘਰ ਦੇ ਵਿੱਚ ਇਹ ਬੂਟਿਆਂ ਦਾ ਪ੍ਰਸਾਦ, ਐਨਵਾਇਰਮੈਂਟ ਦਾ ਸੁਨੇਹਾ ਸੰਗਤਾਂ ਵਿੱਚ ਜਾਊਗਾ, ਉਹਦੇ ਨਾਲ ਬਹੁਤ ਛੇਤੀ ਜਿਹੜਾ ਹੈ ਪੰਜਾਬ ਹਰਿਆ ਭਰਿਆ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਡੇਰਾ ਨਿਰਮਲ ਕੁਟੀਆ ਅੰਗੀਠਾ ਸਾਹਿਬ ਜੈਨ ਦੇ ਮੁੱਖ ਸੇਵਾਦਾਰ ਸੰਤ ਬਾਬਾ ਬਲਰਾਜ ਸਿੰਘ ਜੀ,
ਠੀਕ ਠੀਕ ਕਰੋ। ਹੂੰ।
ਜੋ ਸੰਤ ਰਾਜ ਸਭਾ ਮੈਂਬਰ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਤਿਨਾਂ ਦੀ ਰਹਿਨੁਮਾਈ ਹੇਠ ਜੋ ਨਰਸਰੀ ਦੀ ਸੇਵਾ ਅਸੀਂ ਸ਼ੁਰੂ ਕਰ ਰਹੇ ਹਾਂ, ਪੰਦਰਾਂ ਤਰੀਕ ਪੰਦਰਾਂ ਦਸੰਬਰ ਨੂੰ ਜੋ ਸਾਡੇ ਗੁਰੂ ਸੰਤ ਬਾਬਾ ਬਲਵੀਰ ਸਿੰਘ ਰੱਬ ਜੀ, ਉਹਨਾਂ ਦੇ ਨਾਂ ਤੇ ਇਹ ਨਰਸਰੀ ਪੰਦਰਾਂ ਦਸੰਬਰ ਨੂੰ ਨਰਸਰੀ ਦਾ ਉਦਘਾਟਨ ਜਿਹੜਾ ਉਹ ਕੀਤਾ ਜਾਵੇਗਾ ਤੇ ਜਿਹਦੀ ਰਹਿਨੁਮਾਈ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਉਹ ਕਰਨਗੇ ਉਦਘਾਟਨ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੀ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।